ਮੁਹੱਲਿਆਂ ਦੇ ਵਿੱਚ ਡਾਇਰਿਆ ਦੀ ਬੀਮਾਰੀ ਫੈਲ ਚੁੱਕੀ ਹੈ ਅਤੇ ਦੋ ਮੌਤਾਂ ਵੀ ਹੋ ਚੁੱਕੀਆਂ ਹਨ। ਇਸ ਮੁੱਦੇ ਤੇ ਵੱਖ-ਵੱਖ ਸਿਆਸੀ ਅਤੇ ਸਮਾਜਿਕ ਪਾਰਟੀਆਂ ਦੇ ਵੱਲੋਂ ਸਿਆਸਤ ਵੀ ਸ਼ੁਰੂ ਹੋ ਗਈ ਹੈ। ਸਥਾਨਕ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਇਸ ਪੂਰੇ ਮਾਮਲੇ ਦੇ ਲਈ ਨਗਰ ਨਿਗਮ ਕਮਿਸ਼ਨਰ ਨੂੰ ਜ਼ਿੰਮੇਵਾਰ ਠਹਿਰਾਇਆ, ਜਦਕਿ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਦੱਸਿਆ ਕਿ ਬੀਤੇ ਦਿਨ ਸਿਹਤ ਵਿਭਾਗ ਦੇ ਨਜ਼ਦੀਕ ਵੱਖ-ਵੱਖ ਇਲਾਕਿਆਂ ਤੋਂ ਪੀਣ ਵਾਲੇ ਪਾਣੀ ਦੇ ਪੰਪਾਂ ਦੇ ਸੈਂਪਲ ਲਏ ਗਏ ਸਨ, ਜਿਨ੍ਹਾਂ ਦੀ ਰਿਪੋਰਟ ਬਿਲਕੁਲ ਠੀਕ ਆਈ ਹੈ। ਰਿਪੋਰਟ ਦੇ ਵਿੱਚ ਇਹ ਸਾਫ਼ ਸੀ ਕਿ ਪਾਣੀ ਕਾਰਨ ਕਿਸੇ ਦੀ ਮੌਤ ਨਹੀਂ ਹੋਈ। ਦਰਅਸਲ ਪੂੜੀਆਂ ਦੇ ਰੂਪ ਦੇ ਵਿੱਚ ਵੇਚਣ ਵਾਲੇ ਦੁਕਾਨਦਾਰਾਂ ਦੀ ਅਣਗਹਿਲੀ ਕਾਰਨ ਦੋ ਮੌਤਾਂ ਹੋਈਆਂ ਨੇ। ਏਕਤਾ ਪਾਰਟੀ ਦੇ ਮੁਖੀ ਗੁਰਮੀਤ ਲਾਲ ਬਿੱਟੂ ਨੇ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਨੂੰ ਘੇਰਦਿਆਂ ਕਿਹਾ ਕਿ ਕਪੂਰਥਲਾ ਦੇ ਵਿੱਚ ਪੈਦਾ ਹੋਈ ਸਥਿਤੀ ਦੇ ਲਈ ਸਿਹਤ ਵਿਭਾਗ ਅਤੇ ਵਿਧਾਇਕ ਰਾਣਾ ਜ਼ਿੰਮੇਵਾਰ ਹਨ।
ਸਫਾਈ ਸੇਵਕਾਂ ਦੀ ਹੜਤਾਲ ਚੱਲਦੀ ਪਈ ਸੀਗੀ। ਸ਼ਹਿਰ ਦੇ ਵਿੱਚ ਮੈਂ ਸਮਝਦਾ ਬਹੁਤ ਕੂੜਾ ਸੀਗਾ, ਵੀ ਕੂੜੇ ਨਾਲ ਮੈਂ ਸਮਝਦਾ ਬਹੁਤ ਸਾਰੀਆਂ ਵੱਡੀਆਂ ਬਿਮਾਰੀਆਂ ਆਉਂਦੀਆਂ। ਵਿੱਚ ਪ- ਆਪਣੀ ਬਾਰਿਸ਼ ਵੀ ਰਹੀ ਹੈ। ਵੈਸੇ ਤਾਂ ਸਹੀ ਮਾਇਨੇ ਜਦੋਂ ਬਾਰਿਸ਼ਾਂ ਹੁੰਦੀਆਂ ਜਾਂ ਇਹੋ ਜਿਹੇ ਹਾਲਾਤ ਬਣਦੇ ਆ, ਉਹਦੇ ਵਿੱਚ ਸਿਵਲ ਹੋਸਪਿਟਲ ਦੇ ਅਫਸਰਾਂ ਦਾ ਉਹ ਕਾਫੀ ਯੋਗਦਾਨ ਹੋਣਾ ਚਾਹੀਦਾ ਵਾ, ਕਿਉਂਕਿ ਕਾਫੀ ਸਮੇਂ ਤੋਂ ਨਾ ਤੇ ਮੁਹੱਲਿਆਂ ਵਿੱਚ ਸਿਵਲ ਹੋਸਪਿਟਲ ਵੱਲੋਂ ਨਾ ਕੋਈ ਦੌਰਾ ਮਾਰਿਆ ਗਿਆ ਵਾ, ਕਿਉਂਕਿ ਹਾਲਾਤਾਂ ਵਿੱਚ ਵੀ ਮੁਹੱਲਿਆਂ ਮੁਹੱਲਿਆਂ ਵਿੱਚ ਬਿਮਾਰੀ ਜਿਹੜੀ ਕਾਫੀ ਫੈਲ ਜਾਂਦੀ ਹੈ। ਉਹ ਮੈਂ ਸਮਝਦਾ ਡਿਊਟੀ ਜਿਹੜੀ ਹੈ ਵੀ ਐਸਐਮ ਦੀ ਬਣਦੀ ਹੈ, ਸਿਵਲ ਹੋਸਪਿਟਲ ਦੇ ਅਫਸਰਾਂ ਦੀ ਬਣਦੀ ਹੈ, ਪਰ ਨਹੀਂ, ਉਹਨਾਂ ਨੇ ਮੈਂ ਸਮਝਦਾ ਅਣਗਹਿਲੀ ਕੀਤੀ, ਉਹਨਾਂ ਨੇ ਉਹ ਡਿਊਟੀ ਨਹੀਂ ਨਿਭਾਈ ਗਈ। ਔਰ ਪਿਛਲੇ ਮੈਂ ਦਿਨਾਂ 'ਚ ਮੈਂ ਸਮਝਦਾ ਵੀ ਚਾਰ ਪੰਜ ਮੌਤਾਂ ਜਿਹੜੀਆਂ ਮੁਹੱਲਾ ਸੁੰਦਰ ਨਗਰ 'ਚ ਹੋਈਆਂ, ਇਹਦੇ ਜ਼ਿੰਮੇਵਾਰ ਮੈਂ ਸਮਝਦਾ ਵੀ ਸਿੱਧਾ ਜਿਹੜਾ ਮੈਂ ਸਮਝਦਾ ਇੱਕ ਤੇ ਉਹ ਜਿਹੜਾ ਪ੍ਰਾਈਵੇਟ ਮੈਡੀਕਲ ਹੈਗਾ ਸੀਗਾ, ਵੀ ਪੂਜਾ ਮੈਡੀਕਲ ਸੀਗਾ, ਵੀ ਇਹ ਚਾਰੇ ਮੌਤਾਂ ਦਾ ਮੈਂ ਸਮਝਦਾ ਉਹ ਜ਼ਿੰਮੇਵਾਰ ਹੈਗਾ, ਕਿਉਂਕਿ ਜਦੋਂ ਉੱਥੇ ਗਿਆ ਵਾ ਉਹਨੂੰ ਕਹਿਣਾ ਚਾਹੀਦਾ ਕਿ ਦੇਖੋ, ਤੁਸੀਂ ਇਹਨਾਂ ਨੂੰ ਸਿਵਲ ਹੋਸਪਿਟਲ ਲੈ ਜਾਓ, ਵੀ ਇਹ ਬਿਮਾਰੀ ਜਿਹੜੀ ਹੈ ਉੱਥੋਂ ਠੀਕ ਹੋਣੀ ਹੈ। ਪਰ ਮੈਂ ਸਮਝਦਾ ਵੀ ਇਹ ਜਿਹੜੇ ਪ੍ਰਾਈਵੇਟ ਦੁਕਾਨਾਂ ਜਾਂ ਮੈਡੀਕਲ ਹੈਗੇ ਆ, ਵੀ ਇਹਨਾਂ ਦਾ ਵੀ ਮੈਂ ਸਮਝਦਾ ਚੈਕਿੰਗ ਕਰਨੀ।